ਆਪਣੇ ਹੁਸਨ ਦੇ ਜਾਲ ਵਿੱਚ ਫਸਾ ਕੇ ਇੱਕ ਛੁੱਟੀ ਆਏ ਫੌਜੀ ਦੀ ਲੁੱਟ-ਖੋਹ ਕਰਨ ਅਤੇ ਕੁੱਟਮਾਰ ਕਰਨ ਵਾਲੇ ਦੋ ਔਰਤਾਂ ਸਮੇਤ ਚਾਰ ਕੀਤੇ ਗ੍ਰਿਫਤਾਰ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਕੀਤੇ ਗਏ ਬੰਦ ਹਵਾਲਾਤ। ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ ਨੇ ਦਿੱਤੀ ਜਾਣਕਾਰੀ। ਐਸਐਚਓ ਥਾਣਾ ਕਨਾਲ ਕਲੋਨੀ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਛੁੱਟੀ ਆਏ ਫੌਜੀ ਜਦ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਉਤਰਿਆ ਤਾਂ ਦੋ ਔਰਤਾਂ ਨੇ ਉਸ ਨੂੰ ਆਪਣੀ ਗੱਲਾਂ ਦੇ ਝਾਂਸੇ ਦੇ ਵਿੱਚ ਲਗਾਇਆ ਅਤੇ ਉਸ ਤੋਂ ਬਾਅਦ ਉਹਨਾਂ ਬੰਦੇ ਨਾਲ ਦੋ ਹੋਰ ਵਿਅਕਤੀ ਸਨ, ਜੋ ਉਸ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਬਠਿੰਡਾ ਦੇ ਦੀਪ ਸਿੰਘ ਨਗਰ ਵਿਖੇ ਲੈ ਗਏ, ਜਿੱਥੇ ਇਹਨਾਂ ਔਰਤਾਂ ਵੱਲੋਂ ਉਸ ਨੂੰ ਡਰਾ ਧਮਕਾ ਕੇ ਉਸ ਦੇ ਕੋਲੋਂ ਪੰਦਰਾਂ ਹਜ਼ਾਰ ਰੁਪਏ ਨਗਦ ਲੈ ਲਏ ਗਏ ਅਤੇ ਨਾਲ ਉਸ ਦੀ ਕੁੱਟਮਾਰ ਕੀਤੀ ਗਈ। ਜਦ ਉਸ ਵੱਲੋਂ ਥਾਣਾ ਸਿਵਲ ਲਾਈਨ ਵਿਖੇ ਇਸ ਦੀ ਸ਼ਿਕਾਇਤ ਦਿੱਤੀ ਤਾਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਔਰਤਾਂ ਸਮੇਤ ਚਾਰ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਐਸਐਚਓ ਨੇ ਕਿਹਾ ਕਿ ਇਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹਨ, ਕਿਉਂਕਿ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਜ਼ਿਆਦਾਤਰ ਜਿਹੜੇ ਲੋਕ ਆਉਂਦੇ ਹਨ ਤੇ ਉੱਥੇ ਇਹ ਔਰਤਾਂ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀਆਂ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲੈਂਦੀਆਂ ਹਨ।
ਐਸਐਚਓ ਸਾਹਿਬ, ਕੁਝ ਬੰਦੇ ਫੜੇ ਗਏ ਆ ਪੰਜਾਬ ਦੇ ਮਾਮਲੇ ਦੇ ਵਿੱਚ, ਕੀ ਇਹ ਪੂਰਾ ਮਾਮਲਾ?
ਹਾਂਜੀ, ਕੱਲ ਸਾਡੇ ਕੋਲ ਇੱਕ ਸ਼ਿਕਾਇਤ ਸਾਨੂੰ ਮਿਲੀ ਸੀਗੀ। ਉਹਦਾ ਸ਼ਿਕਾਇਤ ਕਰਤਾ ਹੈਗਾ ਕੌਰ ਸਿੰਘ ਜੀ, ਇਹ ਰਹਿਣ ਵਾਲਾ ਲਹਿਰੇ ਧੂਰਕੋਟ ਦਾ। ਇਹ ਇੰਡੀਅਨ ਆਰਮੀ ਚ ਨੌਕਰੀ ਕਰਦਾ, ਅਸਾਮ ਇਹਦੀ ਡਿਊਟੀ ਹੈ। ਇਹ ਪਰਸੋਂ ਮਤਲਬ ਆਪਣੀ ਟ੍ਰੇਨ ਤੋਂ ਆਇਆ ਸੀ, ਛੁੱਟੀ ਆਇਆ ਸੀਗਾ। ਉੱਥੇ ਇਹਨਾਂ ਨੂੰ ਦੋ ਲੇਡੀਜ਼ ਮਿਲ ਗਈਆਂ। ਉਹਨਾਂ ਨੇ ਇਹਨੂੰ ਗੱਲਾਂ ਬਾਤੀ ਲਾ ਲਿਆ। ਗੱਲਾਂ ਬਾਤਾਂ ਲਾ ਕੇ ਬਾਹਰ ਸਟੇਸ਼ਨ ਤੋਂ ਬਾਹਰ ਆ ਗਏ। ਦੋ ਇਹਨਾਂ ਨਾਲ ਕੋਈ ਜੈਂਟ ਸੀਗੇ। ਗੱਲਾਂ ਬਾਤਾਂ ਕਰਦੇ ਕਰਦੇ ਇਹਨਾਂ ਨੂੰ ਵਰਨਾ ਕਾਰ 'ਚ ਬਿਠਾ ਲਿਆ ਆਪਦੇ 'ਚ। ਉਦੋਂ ਬਾਅਦ ਦੀਪ ਸਿੰਘ ਨਗਰ ਇੱਕ ਘਰ ਹੈਗਾ, ਉੱਥੇ ਲੈ ਗਏ। ਉੱਥੇ ਲਿਜਾ ਕੇ ਇਹਦੀ ਕੁੱਟਮਾਰ ਕੀਤੀ ਉਹਨਾਂ ਨੇ। ਕੁੱਟਮਾਰ ਕਰਕੇ ਇਹਨੂੰ ਡਰਾਵਾ ਦਿੱਤਾ ਵੀ ਸਾਡੇ ਘਰੇ ਆਏਗਾ, ਸਾਡੀ ਲੇਡੀ ਦੇ ਨਾਲ ਤੂੰ ਰੇਪ ਕੀਤਾ ਕਿਤੇ। ਡਰਾ ਧਮਕਾ ਕੇ ਤੋਂ ਪੰਦਰਾਂ ਹਜ਼ਾਰ ਰੁਪਏ ਨਗਦ ਹੈ ਉਹ ਲੈ ਲਏ ਤੇ ਇਹਦੀ ਕੁੱਟਮਾਰ ਕੀਤੀ ਹੈ। ਇਸ ਕਰਕੇ ਇਹਨਾਂ ਦੇ ਇਹਦੇ ਵਿਰੁੱਧ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ। ਲੇਡੀਜ਼, ਦੋ ਲੇਡੀਜ਼ ਹੈ, ਦੋ ਜੈਂਟਸ ਹੈ, ਕੁਝ ਨਾਮਲੂਮ ਵਿਅਕਤੀ ਇਹਨਾਂ ਦੇ ਸਾਥੀ ਹੈ। ਇਹਨਾਂ ਚੋਂ ਅਸੀਂ ਚਾਰ ਬੰਦੇ ਆ ਜਿਹੜੇ, ਦੋ ਲੇਡੀਜ਼ ਤੇ ਦੋ ਜੈਂਟਸ, ਨਵਦੀਪ ਤੇ ਦਿਲਬਾਗ ਤੇ ਦੋ ਲੇਡੀਜ਼ ਹੈ ਜਿਹੜੀਆਂ, ਉਹ ਅਸੀਂ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ। ਉਸ ਤੋਂ ਬਾਅਦ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ, ਹੋਰ ਪੁੱਛਗਿੱਛ ਕਰਾਂਗੇ ਵੀ ਇਹ ਕਿੰਨਾ ਕਿੰਨਾ ਵਾਰਦਾਤਾਂ ਚ ਆਏ ਆ ਪਹਿਲਾਂ।
ਸਰ, ਕੋਈ ਗਿਰੋਹ ਹੈ ਕਿਸੇ ਤਰ੍ਹਾਂ ਦੀ, ਜਿਸ ਤਰ੍ਹਾਂ ਇਕੱਠੇ ਸੀਗੇ ਬੰਦੇ?
ਹਾਂਜੀ, ਇਹਦੇ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਦਾ ਕੋਈ ਗਰੋਹ ਹੈ, ਕਿਸ ਤਰ੍ਹਾਂ, ਕਿਵੇਂ ਇਕੱਠੇ ਹੋਏ ਇਹ, ਕਿਵੇਂ ਇਕੱਠੇ ਘਰ 'ਚ ਰਹਿੰਦੇ ਆ, ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ।
ਅੱਛਾ, ਜਿੱਥੇ ਲੈ ਕੇ ਗਏ ਉਹ ਘਰ ਕਿੱਥੇ ਸੀ?
ਇਹ ਦੀਪ ਸਿੰਘ ਨਗਰ ਆ, ਕਿਰਾਏ ਤੇ ਘਰ ਲਿਆ ਹੋਇਆ ਸੀ ਇਹਨਾਂ ਨੇ। ਹਾਂਜੀ।
ਅੱਛਾ, ਜੇ ਆਪਾਂ ਗੱਲ ਕਰੀਏ, ਪਹਿਲਾਂ ਵੀ ਕੋਈ ਮੁਕੱਦਮੇ ਇਹਨਾਂ ਲੋਕਾਂ ਦੇ ਉੱਪਰ ਦਰਜ?
ਹਾਂਜੀ, ਜਿਹੜੀ ਸਾਡੇ ਹੁਣ ਤੱਕ ਦੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਵੀ ਨਵਦੀਪ ਤੇ ਦਿਲਬਾਗ ਤੇ, ਨਵਦੀਪ ਤੇ ਦੋ ਮੁਕੱਦਮੇ ਦਰਜ ਹੈ ਜੀ। ਇੱਕ ਤਾਂ ਜਲੰਧਰ ਹੈਗਾ, ਇੱਕ ਥਾਣੇ ਕੋਤਵਾਲੀ ਬਠਿੰਡੇ ਹੈ, ਉਹ ਵੀ ਇਸੇ ਤਰ੍ਹਾਂ ਦਾ ਹੀ ਹੈ, ਇਹਨਾਂ ਨੇ ਕਿਸੇ ਨੂੰ ਬਲੈਕਮੇਲ ਕੀਤਾ ਸੀਗਾ, ਉਹ ਮੁਕੱਦਮਾ ਦਰਜ ਹੋਇਆ। ਤੇ ਜਿਹੜਾ ਦਿਲਬਾਗ ਹੈ, ਉਹਦੇ ਤੇ ਵੀ ਇਸੇ ਤਰ੍ਹਾਂ ਦਾ ਹੀ ਇੱਕ ਮੁਕੱਦਮਾ ਦਰਜ ਹੈਗਾ ਜੀ।
ਹੁਣ ਕਿਸ
ਹੁਣ ਅਸੀਂ ਜੇ ਇਹਨਾਂ ਨੂੰ ਅੱਗੇ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਜੀ ਅਸੀਂ, ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਹੋਰ ਪੁਲਿਸ ਰਿਮਾਂਡ ਲਵਾਂਗੇ ਤੇ ਅੱਗੇ ਜਿਹੜੀ ਤਫਤੀਸ਼ ਹੋਊਗੀ, ਜੇ ਇਹਨਾਂ ਦੇ ਜਿਹੜੇ ਹੋਰ ਸਾਥੀ ਆ, ਇਹਨਾਂ ਨੇ ਕਿਹੜਾ ਕਿਹੜਾ ਨੂੰ ਹੋਰ ਲੁੱਟਿਆ ਇਹਨਾਂ ਨੇ ਇਸ ਤਰ੍ਹਾਂ ਕਰਕੇ, ਉਹ ਸਾਰੀ ਅਸੀਂ ਪੁੱਛਗਿੱਛ ਕਰਾਂਗੇ।